ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਭੂਤਾਂ ਵਾਲਾ ਖੂਹ ਜੋ ਕਿ ਭਗਤਾ ਭਾਈ ਕਾ ਵਿਖੇ ਮੌਜੂਦ ਹੈ, ਇਸ ਦੇ ਕੋਲ ਹੀ ਗੁਰਦੁਆਰਾ ਪਾਤਸ਼ਾਹੀ ਛੇਵੀਂ ਅਤੇ ਪਾਤਸ਼ਾਹੀ ਦਸਵੀਂ ਮੌਜੂਦ ਹੈ, ਉਸ ਦੇ ਦਰਸ਼ਨ ਕਰਵਾਵਾਂਗੇ। ਸੋ ਇਸ ਲਈ ਵੀਡੀਓ ਨੂੰ ਪੂਰਾ ਦੇਖ ਕਰਕੇ ਨਾਲ ਨਾਲ ਇਤਿਹਾਸ ਤੋਂ ਜਾਣੂ ਹੋਵੋ ਜੀ। ਸੋ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਭੂਤਾਂ ਵਾਲਾ ਖੂਹ ਹੈ ਜੋ ਕਿ ਭਾਈ ਭਗਤਾ ਜੀ ਨੇ ਲਗਵਾਉਣਾ ਕੀਤਾ ਸੀ। ਭਾਈ ਭਗਤਾ ਜੀ ਭਾਈ ਨਾਨੂ ਜੀ ਦਾ ਸੁਪੁੱਤਰ ਅਤੇ ਭਾਈ ਬਹਿਲੋ ਜੀ ਦਾ ਪੋਤਰਾ ਸੀ। ਭਾਈ ਬਹਿਲੋ ਜੀ ਜਿਨ੍ਹਾਂ ਨੇ ਸ੍ਰੀ ਅੰਮ੍ਰਿਤਸਰ ਵਿਖੇ ਸਰੋਵਰ ਦੀ ਖੁਦਵਾਈ ਸਮੇਂ ਬਹੁਤ ਹੀ ਸ਼ਰਧਾ ਤੇ ਪ੍ਰੇਮ ਦੇ ਨਾਲ ਸੇਵਾ ਕੀਤੀ। ਉਸ ਤੋਂ ਬਾਅਦ ਸਰੋਵਰ ਲਈ ਇੱਟਾਂ ਪਕਾਉਣ ਲਈ ਆਵਿਆਂ ਦੀ ਸੇਵਾ ਦੇ ਵਿੱਚ ਭਾਈ ਬਹਿਲੋ ਜੀ ਨੇ ਦਿਨ ਰਾਤ ਇੱਕ ਕਰ ਦਿੱਤਾ। ਭਾਈ ਬਹਿਲੋ ਜੀ ਦੀ ਇਸ ਸੇਵਾ ਨੂੰ ਦੇਖ ਕਰਕੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਖੁਸ਼ ਹੋ ਕਰਕੇ ਬਾਬਾ ਜੀ ਨੂੰ ਭਾਈ ਬਹਿਲੋ ਸਭ ਤੋਂ ਪਹਿਲੋ ਦਾ ਖਿਤਾਬ ਦਿੱਤਾ ਅਤੇ ਨਾਲ ਹੀ ਜਿਤਨੀਆਂ ਸੰਸਾਰ ਦੀਆਂ ਭੂਤ ਪ੍ਰੇਤਾਂ ਸੀ ਉਹ ਭਾਈ ਬਹਿਲੋ ਜੀ ਦੇ ਅਧੀਨ ਕਰਕੇ ਹੁਕਮ ਕੀਤਾ ਹੈ ਕਿ ਦਸਵੇਂ ਜਾਮੇ ਤੱਕ ਇਹ ਜਿਹੜੀਆਂ ਭੂਤਾਂ ਪ੍ਰੇਤਾਂ ਤੁਹਾਡੇ ਪਰਿਵਾਰ ਦੇ ਅਧੀਨ ਰਹਿਣਗੀਆਂ। ਉਸ ਤੋਂ ਬਾਅਦ ਭਾਈ ਬਹਿਲੋ ਜੀ ਨੂੰ ਹੁਕਮ ਕੀਤਾ ਕਿ ਭਾਈ ਹੁਣ ਤੁਸੀਂ ਆਪਣੇ ਮਾਲਵੇ ਇਲਾਕੇ ਦੇ ਵਿੱਚ ਜਾ ਕਰਕੇ ਸਿੱਖੀ ਦਾ ਪ੍ਰਚਾਰ ਕਰੋ। ਇਸ ਤਰ੍ਹਾਂ ਭਾਈ ਬਹਿਲੋ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਖੁਸ਼ੀਆਂ ਅਤੇ ਵਰ ਪ੍ਰਾਪਤ ਕਰਕੇ ਆਪਣੇ ਪਿੰਡ ਫਫੜੇ ਭਾਈ ਕੇ ਆ ਗਏ ਤੇ ਸਿੱਖੀ ਦਾ ਪ੍ਰਚਾਰ ਕਰਨ ਲੱਗ ਪਏ। ਸਮਾਂ ਬੀਤਣ ਦੇ ਨਾਲ ਭਾਈ ਬਹਿਲੋ ਜੀ ਦੇ ਪੁੱਤਰ ਭਾਈ ਨਾਨੂ ਜੀ ਦੇ ਘਰ ਇੱਕ ਪੁੱਤਰ ਨੇ ਜਨਮ ਲੈਣਾ ਕੀਤਾ, ਜਿਸ ਦਾ ਨਾਮ ਭਗਤਾ ਰੱਖਿਆ ਗਿਆ। ਭਗਤਾ ਗੁਰੂ ਘਰ ਦਾ ਭਗਤ ਸੀ ਅਤੇ ਹਰ ਵੇਲੇ ਗੁਰੂ ਘਰ ਦੇ ਨਾਲ ਜੁੜਿਆ ਰਹਿੰਦਾ ਸੀ। ਜਵਾਨ ਹੋ ਕਰਕੇ ਫਿਰ ਭਾਈ ਭਗਤੇ ਨੇ ਪਿੰਡ ਫਫੜੇ ਭਾਈ ਕੇ ਤੋਂ ਆ ਕਰਕੇ ਭਗਤਾ ਪਿੰਡ ਵਸਾਉਣਾ ਕੀਤਾ। ਇੱਕ ਵਾਰ ਲਾਹੌਰ ਦਾ ਦੀਵਾਨ ਰਾਮੂ ਸਾਹਿਬ ਭਾਈ ਭਗਤਾ ਜੀ ਦੇ ਕੋਲ ਆਇਆ। ਆ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੀ ਪੁੱਤਰੀ ਨੂੰ ਪ੍ਰੇਤ ਚੁੰਬੜਿਆ ਹੋਇਆ ਹੈ, ਮੈਂ ਬਹੁਤ ਇਲਾਜ ਕਰ ਚੁੱਕਾ ਪਰ ਇਸ ਨੂੰ ਕੋਈ ਵੀ ਆਰਾਮ ਨਹੀਂ ਆਇਆ। ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਬਹਿਲੋ ਜੀ ਦੇ ਅਧੀਨ ਸੰਸਾਰ ਦੀਆਂ ਭੂਤਾਂ ਪ੍ਰੇਤਾਂ ਕਰ ਦਿੱਤੀਆਂ ਸੀ ਅਤੇ ਵਰ ਦਿੱਤਾ ਸੀ ਕਿ ਦਸਵੇਂ ਜਾਮੇ ਤੱਕ ਇਹ ਤੁਹਾਡੇ ਪਰਿਵਾਰ ਦੇ ਅਧੀਨ ਰਹਿਣਗੀਆਂ। ਸੋ ਇਸ ਤਰ੍ਹਾਂ ਜਦੋਂ ਰਾਮੂ ਭਾਈ ਭਗਤਾ ਜੀ ਦੇ ਪਾਸ ਆਇਆ, ਆਪਣੀ ਸਾਰੀ ਬੇਨਤੀ ਦੱਸੀ ਕਿ ਇਸ ਤਰ੍ਹਾਂ ਪੁੱਤਰੀ ਨੂੰ ਪ੍ਰੇਤ ਚੁੰਬੜਿਆ ਹੋਇਆ ਹੈ, ਕੋਈ ਇਲਾਜ ਨਹੀਂ ਹੋਇਆ। ਤਦੋਂ ਫਿਰ ਭਾਈ ਭਗਤਾ ਜੀ ਨੇ ਲਾਹੌਰ ਜਾਣਾ ਕੀਤਾ ਤੇ ਉੱਥੇ ਜਾ ਕਰਕੇ ਰਾਮੂ ਸਾਹ ਦੀ ਪੁੱਤਰੀ ਨੂੰ ਰਾਜੀ ਕਰ ਦਿੱਤਾ, ਠੀਕ ਕਰ ਦਿੱਤਾ। ਜਿਸ ਤੇ ਰਾਮੂ ਸਾਹ ਨੇ ਖੁਸ਼ ਹੋ ਕਰਕੇ ਭਾਈ ਭਗਤਾ ਜੀ ਤੋਂ ਸੇਵਾ ਪੁੱਛੀ ਤਾਂ ਭਾਈ ਭਗਤਾ ਜੀ ਨੇ ਉਸ ਤੋਂ ਇੱਟਾਂ ਅਤੇ ਚੂਨੇ ਦੀ ਮੰਗ ਕੀਤੀ।
ਤਾਂ ਰਾਮੂ ਨੇ ਕਿਹਾ ਕਿ ਇੱਟਾਂ ਅਤੇ ਚੂਨਾ ਤਾਂ ਜਿੰਨਾ ਮਰਜ਼ੀ ਲੈ ਲੈਣਾ ਕਰੋ, ਪਰ ਮੈਂ ਉੱਥੇ ਪਹੁੰਚਾ ਨਹੀਂ ਸਕਦਾ। ਫਿਰ ਭਾਈ ਭਗਤਾ ਜੀ ਨੇ ਕਹਿਣਾ ਕੀਤਾ ਕਿ ਇਹ ਸਮਾਨ ਅਸੀਂ ਆਪੇ ਲੈ ਜਾਣਾ ਕਰਾਂਗੇ, ਤੂੰ ਜੇ ਸਮਾਨ ਸਾਨੂੰ ਦੇਣਾ ਹੈ ਉਹਨਾਂ ਸਮਾਨ ਦੇ ਉੱਪਰ ਤੂੰ ਨਿਸ਼ਾਨੀ ਲਾ ਦੇਣਾ ਕਰ। ਇਸ ਤਰ੍ਹਾਂ ਹੀ ਹੋਇਆ। ਰਾਮੂ ਸਾਹ ਨੇ ਇੱਟਾਂ ਅਤੇ ਚੂਨੇ ਦੇ ਢੇਰ ਤੇ ਨਿਸ਼ਾਨ ਲਾ ਦਿੱਤਾ ਅਤੇ ਆਪਣੇ ਦੋ ਨੌਕਰ ਉੱਥੇ ਕਹਿ ਕਰਕੇ ਬਿਠਾ ਦਿੱਤੇ ਕਿ ਤੁਸੀਂ ਦੇਖਣਾ ਕਰਿਓ ਭਾਈ ਭਗਤਾ ਜੀ ਇਹ ਕਿਸ ਤਰ੍ਹਾਂ ਸਮਾਨ ਲਿਜਾਣਾ ਕਰਨਗੇ। ਫਿਰ ਭਾਈ ਭਗਤਾ ਜੀ ਨੇ ਆਪਣੇ ਗੁਪਤ ਸੇਵਕਾਂ ਭਾਵ ਕਿ ਭੂਤਾਂ ਪ੍ਰੇਤਾਂ ਨੂੰ ਹੁਕਮ ਕੀਤਾ ਕਿ ਸਮਾਨ ਚੁੱਕ ਕਰਕੇ ਲਿਆਉਣਾ ਕਰੋ ਅਤੇ ਖੂਹ ਲਾ ਦੇਣਾ ਕਰੋ। ਇਸ ਤਰ੍ਹਾਂ ਹੀ ਹੋਇਆ। ਫਿਰ ਜਿਤਨੀਆਂ ਵੀ ਸੰਸਾਰ ਦੀਆਂ ਭੂਤਾਂ ਪ੍ਰੇਤਾਂ ਭਾਈ ਬਹਿਲੋ ਜੀ ਦੀ ਅੰਸ਼ ਵੰਸ਼ ਦੇ ਅਧੀਨ ਸਨ, ਭਾਈ ਭਗਤਾ ਜੀ ਨੇ ਉਹਨਾਂ ਨੂੰ ਫਿਰ ਹੁਕਮ ਕੀਤਾ ਤੇ ਉਹਨਾਂ ਭੂਤਾਂ ਨੇ ਫਿਰ ਰਾਤੋਂ ਰਾਤ ਲਾਹੌਰ ਤੋਂ ਚੂਨਾ ਤੇ ਇੱਟਾਂ ਲਿਆ ਕਰਕੇ ਇਹ ਖੂਹ ਤਿਆਰ ਕਰ ਦਿੱਤਾ। ਇਸ ਖੂਹ ਦਾ ਜਿਹੜਾ ਪਾਣੀ ਉਹ ਵੀ ਅੰਮ੍ਰਿਤ ਵਾਂਗ ਮਿੱਠਾ ਹੈ। ਪਿੰਡ ਭਗਤਾ ਦੇ ਵਸਨੀਕ ਇਸ ਖੂਹ ਨੂੰ ਆਪਣੇ ਬਜ਼ੁਰਗਾਂ ਦੀ ਨਿਸ਼ਾਨੀ ਕਾਇਮ ਰੱਖਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਨ ਅਤੇ ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਇਸ ਪਵਿੱਤਰ ਖੂਹ ਦੇ ਦਰਸ਼ਨ ਕਰਨ ਲਈ ਆਉਂਦੀਆਂ ਹਨ। ਇਹ ਖੂਹ ਸੰਮਤ ਸਤਾਰਾਂ ਸੌ ਇਕਾਹਠ ਦੇ ਵਿੱਚ ਭਾਈ ਭਗਤਾ ਜੀ ਨੇ ਆਪਣੇ ਪਿੰਡ ਭਗਤਾ ਵਿਖੇ ਲਗਵਾਉਣਾ ਕੀਤਾ ਸੀ। ਅਤੇ ਸੰਗਤ ਜੀ, ਜਿਸ ਦਰਬਾਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਪਾਤਸ਼ਾਹੀ ਛੇਵੀਂ ਅਤੇ ਪਾਤਸ਼ਾਹੀ ਦਸਵੀਂ, ਜਿੱਥੇ ਦੋ ਗੁਰੂ ਸਾਹਿਬਾਨਾਂ ਜੀ ਨੇ ਆਪਣੇ ਚਰਨ ਪਾਉਣਾ ਕੀਤੇ। ਇੱਥੇ ਆ ਕਰਕੇ ਸਤਿਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਨੂੰ ਪਵਿੱਤਰ ਕੀਤਾ। ਸੋ ਆਪ ਜੀ ਇਸ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਕੇ ਆਪਣਾ ਜਨਮ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰ ਸੰਗਤਾਂ ਦਰਸ਼ਨ ਕਰ ਸਕਣ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਸਬਸਕ੍ਰਾਈਬਰ ਜ਼ਰੂਰ ਕਰੋ ਜੀ।